ਮੈਂ ਬੜਾ ਹੈਰਾਨ ਸੀਗਾ, ਇਹ ਇੱਥੇ ਤਕਰੀਬਨ ਸੱਤ ਅੱਠ ਸੌ ਮੱਝਾਂ ਗਾਵਾਂ ਆ ਤੇ ਕਹਿੰਦੇ ਚਿੱਟੇ ਕੱਪੜੇ politics ਪਾਉਣ ਤੇ ਦਾਗ ਲੱਗਦਾ ਤੇ ਮੱਝਾਂ ਦਾ ਕੰਮ ਵੀ ਚਿੱਟੇ ਕੱਪੜੇ ਪਾ ਕੇ ਨਹੀਂ ਹੁੰਦਾ।
ਜੀ।
ਤੁਸੀਂ ਸੱਤ ਸੌ ਪਸ਼ੂ ਦੇ ਵਿੱਚ ਚਿੱਟੇ ਕੱਪੜੇ ਪਾ ਖੜੇ ਆ।
ਬਿਲਕੁਲ, ਕੱਪੜੇ ਤੇ ਚਿੱਟੇ ਪਾਏ ਆ, ਪਰ ਹਾਲੇ ਛਿੱਟੇ ਛੁੱਟੇ ਵੱਜੇ ਨਹੀਂ। ਤੇ ਇਹ ਸਾਡਾ ਬਹੁਤ ਪੁਰਾਣਾ ਦਾਦਾ ਜੀ ਦੇ ਸਮੇਂ ਤੋਂ ਚੱਲਦਾ ਆ ਰਿਹਾ ਕੰਮ ਹੈ। ਚੰਗਾ ਦੁੱਧ, ਚੰਗਾ ਦਹੀਂ, ਚੰਗਾ ਪਨੀਰ ਅੱਜ ਦੇ ਟਾਈਮ ਸਮੇਂ ਵਿੱਚ ਬੜੇ ਭਾਗਾਂ ਵਾਲਿਆਂ ਨੂੰ ਮਿਲਦਾ, ਨਹੀਂ ਤਾਂ ਨਕਲੀ ਦੁੱਧ ਪੀ ਪੀ ਕੇ ਸਭ ਨਕਲੀ ਹੋਏ ਪਏ ਨੇ, ਹਨਾ। ਸ਼ਾਇਦ ਜੇ ਇਹ ਪੇਸ਼ਾ, ਇਹ ਕਿੱਤਾ ਅਸੀਂ ਨਾ ਕਰਦੇ ਹੁੰਦੇ ਤੇ ਮੈਂ ਜਿੰਨਾ ਵੀ ਆਪਣੇ ਵੱਲੋਂ ਬਾਡੀ ਬਿਲਡਿੰਗ ਲੈਵਲ ਤੇ ਅਚੀਵ ਕੀਤਾ, ਉਹ ਕਦੇ ਵੀ ਪੂਰਾ ਨਹੀਂ ਹੋਣਾ ਸੀ। ਖੁਰਾਕ ਤੋਂ ਬਿਨਾਂ ਜਿੰਨੀ ਮਰਜ਼ੀ ਮਿਹਨਤ ਕਰੀ ਜਾਓ, ਤੁਹਾਡਾ ਕੁਝ ਬਣ ਨਹੀਂ ਸਕਦਾ। ਉੱਥੇ ਸਾਡਾ ਵਿਚਾਰ ਹੈ ਕਿ ਹੋਰ ਪਸ਼ੂਆਂ ਦਾ ਜੁਗਾੜ ਵੱਡਾ ਕੀਤਾ ਜਾਏ, ਕੋਈ ਪੰਦਰਾਂ ਸੌ ਦੋ ਹਜ਼ਾਰ ਪਸ਼ੂ ਕਰਕੇ, ਤੇ ਫਿਰ ਉੱਥੇ ਮਸ਼ੀਨਰੀ ਸੈਟਅਪ ਜਿਹੜਾ ਪ੍ਰੋਪਰ ਕੀਤਾ ਜਾਏ ਵੀ ਇਹਨਾਂ ਦੀ ਜਿਹੜੀ ਮਿਲਕ ਹੈ, ਮਿਲਕਿੰਗ ਹੈ, ਉਹ ਐਕਚੁਅਲੀ ਬਾਈ ਮਸ਼ੀਨਸ ਹੋ ਸਕੇ। ਦੇਖੋ ਜੀ, ਅਸੀਂ ਬਾਰਾਂ ਮੱਝਾਂ ਤੇ ਇੱਕ ਬੰਦਾ ਛੱਡਿਆ ਹੋਇਆ, ਠੀਕ ਹੈ ਨਾ, ਇੱਕ ਖੁਰਲੀ ਤੇ ਇੱਕ ਬੰਦਾ। ਹੁਣ ਜਿੰਨੀਆਂ ਖੁਰਲੀਆਂ ਨੇ ਉਨੇ ਹੀ ਬੰਦੇ ਲੇਬਰ ਹੈ ਨਾ।
ਕਾਲਮ ਵਰਗੇ, ਵਿੱਕੀ ਗੌਂਡਰ ਵਰਗੇ ਹੋਰ ਜਿਹੜੇ ਤੁਹਾਡੇ ਸਟੂਡੈਂਟ ਰਹੇ ਤੇ ਹੁਣ ਬਹੁਤ ਕੁਝ ਹੋ ਗਿਆ ਉਹਨਾਂ ਨਾਲ। ਸੋ ਉਹਦੇ ਲਈ ਕੀ ਤੁਹਾਡੇ ਦਿਮਾਗ 'ਚ ਪਲੈਨਿੰਗ ਹੈ ਵੀ ਉਹਨੂੰ ਤੁਸੀਂ ਕਿਸ ਤਰੀਕੇ ਨਾਲ ਨੌਜਵਾਨੀ ਬਚਾ ਸਕਦੇ ਹੋ?
ਥੋੜਾ ਥੋੜਾ ਵਾਸ਼ ਕੀਤਾ ਜਾਂਦਾ ਹੈ। ਜਿਹੜੇ ਲੋਕਲ ਮੰਤਰੀ, ਸੰਤਰੀ ਜਾਂ ਐਮਐਲਏਜ਼ ਹੁੰਦੇ ਨੇ, ਕਿਉਂਕਿ ਉਹਨਾਂ ਨੂੰ ਰੈਲੀਆਂ 'ਚ ਇਕੱਠ ਚਾਹੀਦਾ, ਸੋ ਇਹੋ ਜਿਹੇ ਨੌਜਵਾਨ ਫਿਰ ਉਹਨਾਂ ਦੇ ਹੱਥੇ ਚੜ੍ਹ ਜਾਂਦੇ ਨੇ। ਛੋਟੇ ਨੇ ਹਾਲੇ, ਇਮੈਚੁਰ ਨੇ, ਜਿਨ੍ਹਾਂ ਜ਼ਿੰਦਗੀ 'ਚ ਕੋਈ ਦੇਖਿਆ ਨਹੀਂ, ਕੁਝ ਕੀਤਾ ਨਹੀਂ, ਔਰ ਉਹ ਉਹ ਪਰਿਵਾਰ ਜਿਨ੍ਹਾਂ ਦੇ ਉਹ ਬੱਚੇ ਚਲੇ ਜਾਂਦੇ ਨੇ, ਉਹਨਾਂ ਦਾ ਪੇਨ ਜਾ ਕੇ ਦੇਖੋ, ਉਹਨਾਂ ਮਾਵਾਂ ਦਾ ਦਰਦ ਜਾ ਕੇ ਦੇਖੋ। ਬਹੁਤ ਬਹੁਤ ਇੱਥੋਂ ਲੋਕਲ ਹੀ ਪੋਲੀਟੀਸ਼ੀਅਨ ਸੀਗੇ, ਮੈਂ ਹੁਣ ਹਾਲੇ ਨਾਮ ਨਹੀਂ ਲੈਣਾ ਚਾਹੁੰਦਾ, ਪਰ ਟਾਈਮ ਆਉਣ ਤੇ ਨਾਮ ਲਵਾਂਗੇ ਕਿ ਕਿਹਨੇ ਕਿਸ ਮੰਤਰੀਆਂ, ਕਿਹਨਾਂ ਮੰਤਰੀਆਂ ਦੇ ਉਹ ਸ਼ਿਕਾਰ ਹੋਏ। ਪਰ ਦੁੱਖ ਦੀ ਗੱਲ ਇਹ ਹੈ ਕਿ ਉਹ ਮੰਤਰੀ ਸੰਤਰੀ ਅੱਜ ਵੀ ਪਾਵਰ ਸੱਤਾ ਵਿੱਚ ਨਿੱਘ ਮਾਣ ਰਹੇ ਨੇ, ਆਪਣੇ ਪਰਿਵਾਰ ਵਿੱਚ ਖਾ ਪੀ ਹੰਢਾ ਰਹੇ ਨੇ, ਪਰ ਜਿਹੜੇ ਸਾਡੇ ਬੱਚੇ ਸੀ ਉਹ ਇਸ ਦੁਨੀਆ ਨੂੰ ਅਲਵਿਦਾ ਕਹਿ ਚੁੱਕੇ ਹੋਏ।
ਜੀ।
ਉਹਨਾਂ ਉਹਦੀ ਥਾਂ ਨਵੇਂ ਹੋਰ ਬੱਚੇ ਕੋਲ ਲੈਣ ਦੇ ਨਾਲ
ਜੀ, ਸੋ ਇਹ ਸਿਲਸਿਲਾ ਚੱਲ ਰਿਹਾ ਲਗਾਤਾਰ।
ਉਹ ਸਿਲਸਿਲਾ ਚੱਲਦਾ ਪਿਆ ਔਰ ਉਹ ਸਿਲਸਿਲੇ ਨੂੰ ਅਸੀਂ ਤੋੜਨਾ ਚਾਹੁੰਦੇ ਹਾਂ। ਹਾਂਜੀ, ਬਿਲਕੁਲ Jalandhar ਤੋਂ ਲੜਾਂਗੇ, ਔਰ ਹੋ ਸਕਦਾ ਕਿ ਜੇ ਸਟ੍ਰੈਟਜੀ ਬਣਦੀ ਹੈ ਤੇ ਵੈਸੇ ਮੇਰਾ ਗੁਰਦਾਸਪੁਰ, ਬਟਾਲਾ ਵੀ ਮੇਰਾ ਆਪਣਾ ਇਲਾਕਾ, ਤਲਵੰਡੀ ਝੁੰਗਲਾ ਮੇਰਾ ਪਿੰਡ ਹੈ, ਤੇ ਉੱਥੇ ਵੀ ਬਹੁਤ ਸਾਰੀ ਜਨਰਲ ਸੀਟਸ ਹੈਗੀਆਂ ਨੇ ਤੇ ਸਾਡਾ ਉੱਥੇ।
V nine Punjabi ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਅੱਜ ਬਹੁਤ ਹੀ ਖਾਸ ਗੱਲਬਾਤ ਕਰਨ ਜਾ ਰਹੇ ਹਾਂ। ਸੋ ਅਸੀਂ ਇਸ ਵਕਤ ਅਸੀਂ ਇੱਕ dairy farm ਤੇ ਖੜੇ ਹਾਂ। ਸੋ ਖਾਸ ਖਬਰ ਇਹ ਨਹੀਂ ਕਿ dairy farm ਹੈ, ਨਾਲ ਸ਼ਖਸੀਅਤ ਬਹੁਤ ਖਾਸ ਹੈ। ਮੇਰੇ ਨਾਲ ਨੇ ਅੱਜ Varinder Ghuman ਹੋਣੀ ਨਾਲ ਗੱਲਬਾਤ ਕਰਾਂਗੇ। ਬਹੁਤ ਬਹੁਤ ਤੁਹਾਡਾ ਸਵਾਗਤ ਭਾਜੀ।
Thank you by, thank you, ਸਤਿ ਸ਼੍ਰੀ ਅਕਾਲ
ਮੈਂ ਬੜਾ ਹੈਰਾਨ ਸੀਗਾ, ਇਹ ਇੱਥੇ ਤਕਰੀਬਨ ਸੱਤ ਅੱਠ ਸੌ ਮੱਝਾਂ ਗਾਵਾਂ ਆ ਤੇ ਕਹਿੰਦੇ ਚਿੱਟੇ ਕੱਪੜੇ politics ਪਾਉਣ ਤੇ ਦਾਗ ਲੱਗਦਾ ਤੇ ਮੱਝਾਂ ਦਾ ਕੰਮ ਵੀ ਚਿੱਟੇ ਕੱਪੜੇ ਪਾ ਕੇ ਨਹੀਂ ਹੁੰਦਾ।
ਜੀ।
ਤੁਸੀਂ ਸੱਤ ਸੌ ਪਸ਼ੂ ਦੇ ਵਿੱਚ ਚਿੱਟੇ ਕੱਪੜੇ ਪਾ ਖੜੇ ਆ।
ਆ ਬਿਲਕੁਲ, ਕੱਪੜੇ ਤੇ ਚਿੱਟੇ ਪਾਏ ਆ, ਪਰ ਹਾਲੇ ਛਿੱਟੇ ਛੁੱਟੇ ਵੱਜੇ ਨਹੀਂ।
ਜੀ।
ਤੇ ਠੀਕ ਹੈ, ਚਿੱਟੇ ਕੱਪੜੇ ਪਾਉਣੇ ਵੈਸੇ ਵੀ ਸਾਡਾ ਸ਼ੌਂਕ ਵੀ ਕਹਿ ਸਕਦੇ ਹਾਂ, ਕੁੜਤੇ ਪਜਾਮੇ, ਬਟ ਅੱਜ ਤੁਹਾਡੇ ਨਾਲ interview ਕਰਨੀ ਸੀ, ਇਸ ਕਰਕੇ ਖਾਸ ਤਿਆਰ ਹੋਏ ਹਾਂ।
ਤੇ ਇਹੀ ਚਿੱਟੇ ਕੱਪੜੇ ਦਾ ਸ਼ੌਕ ਤਾਂ ਨਹੀਂ politics ਵੱਲ ਲੈ ਕੇ ਚੱਲੇ ਆ?
ਨਹੀਂ, politics ਦੇ politics ਕੋਈ ਸ਼ੌਂਕ ਨਾਲ ਨਹੀਂ ਹੁੰਦੀ ਬਾਈ। ਸ਼ੌਂਕ ਨਾਲ ਤੁਸੀਂ ਕੋਈ ਗੇਮ ਕਰਦੇ ਹੋ, ਕੋਈ ਬਿਜ਼ਨਸ ਕਰਦੇ ਹੋ, ਉਹ ਤੁਹਾਨੂੰ ਪੈਸ਼ਨ ਡਰਾਈਵ ਕਰਦਾ। ਪਰ ਇਹ ਸਮੇਂ ਦੀ ਲੋੜ ਹੈ ਇਸ ਵੇਲੇ, ਕਿਉਂਕਿ ਜਿਸ ਹਿਸਾਬ ਨਾਲ Punjab ਦਾ ਜੋ ਹਾਲਾਤ ਨੇ, ਜੋ ਜਵਾਨੀ ਨੌਜਵਾਨੀ, ਸੋ ਕਿਤੇ ਨਾ ਕਿਤੇ ਉਹ ਦਿਲ 'ਚ ਇਹ ਹੈ ਕਿ ਕੁਛ ਨਾ ਕੁਛ ਆਪਣੇ ਵਾਸਤੇ ਬਹੁਤ ਕੁਛ ਕਰ ਰਹੇ ਹਾਂ ਤੇ ਕੀਤਾ ਵੀ ਹੈ, ਪਰ ਕੁਛ ਨਾ ਕੁਛ ਸੁਸਾਇਟੀ ਲਈ ਇੱਦਾਂ ਦਾ ਕੀਤਾ ਜਾਵੇ ਹੁਣ ਕਿ ਜਿਹਦੇ ਵਿੱਚ ਬਾਕੀ ਨੌਜਵਾਨ ਵੀ ਰੋਜ਼ਗਾਰ ਨਾਲ ਜੁੜਨ, ਚੰਗੀ ਸਿਹਤ ਨਾਲ ਜੁੜਨ ਤੇ ਨਸ਼ਿਆਂ ਤੋਂ ਦੂਰ ਰਹਿਣ। ਕੁਛ ਕੁਛ ਇਸ ਤਰ੍ਹਾਂ ਦਾ ਜੇ ਅਸੀਂ ਸਮਾਜ ਲਈ ਕਰ ਪਾਏ ਤੇ ਬੜੀ ਵੱਡੀ ਓਪਰਚੁਨਿਟੀ ਹੋਏਗੀ।
Politics ਵੱਲ ਵੀ ਆਪਾਂ ਆਉਂਦੇ ਆ। ਤੁਸੀਂ ਕਬੱਡੀ ਦੀਆਂ ਗਰਾਊਂਡਾਂ ਦੇਖੀਆਂ ਨੇ, ਤੁਸੀਂ ਫਿਲਮ ਵੀ ਕੀਤੀ ਹੈ ਇੱਕ ਕਬੱਡੀ ਤੇ, ਤੇ ਉੱਥੇ ਇੱਕ ਕਹਿੰਦੇ ਹੁੰਦੇ ਆ, ਕਮੈਂਟਰੀ ਕਰਦੇ, ਕਹਿੰਦੇ ਵੀ ਜਾਂ ਤਾਂ ਦੁੱਧ ਵੇਚਿਆ ਤੇ ਜਾਂ ਪੀਤਾ, ਪਤਾ ਕਹਿੰਦੇ ਗਰਾਊਂਡ 'ਚ ਲੱਗੂਗਾ।
ਜੀ ਜੀ
ਤਾਂ ਤੁਸੀਂ ਦੋਨੇ ਕੰਮ ਕਰ ਲਏ, ਸਿਹਤ ਵੀ ਵਧੀਆ ਬਣਾਈ ਆ, ਨਾਮ ਵੀ ਖੱਟਿਆ, ਤੇ ਇਹ dairy farm ਦਾ ਕੰਮ ਫਿਰ ਕਦੋਂ ਤੋਂ ਸ਼ੁਰੂ ਕੀਤਾ ਹੋਇਆ?
ਇਹ ਸਾਡਾ ਬਹੁਤ ਪੁਰਾਣਾ ਦਾਦਾ ਜੀ ਦੇ ਸਮੇਂ ਤੋਂ ਚੱਲਦਾ ਆ ਰਿਹਾ ਕੰਮ ਹੈ ਔਰ ਇਹ ਵੀ ਹੈਲਥ ਨਾਲ ਰਿਲੇਟਡ ਹੈ।
ਜੀ
ਚੰਗਾ ਦੁੱਧ, ਚੰਗਾ ਦਹੀਂ, ਚੰਗਾ ਪਨੀਰ ਅੱਜ ਦੇ ਟਾਈਮ ਵਿੱਚ ਸਮੇਂ ਵਿੱਚ ਬੜੇ ਭਾਗਾਂ ਵਾਲਿਆਂ ਨੂੰ ਮਿਲਦਾ ਹੈ, ਨਹੀਂ ਤਾਂ ਨਕਲੀ ਦੁੱਧ ਪੀ ਪੀ ਕੇ ਸਭ ਨਕਲੀ ਹੋਏ ਪਏ ਨੇ, ਹਨਾ।
ਜੀ।
ਸੋ ਹੈਲਥ ਨਾਲ ਰਿਲੇਟਡ ਹੀ ਮੇਰਾ ਆਪਣਾ ਪੈਸ਼ਨ ਸੀ, ਬਾਡੀ ਬਿਲਡਿੰਗ, ਡਾਈਟ, ਔਰ ਉਹਦੇ ਵਿੱਚ ਮੈਨੂੰ ਆਪਣੇ ਘਰ ਦੀ ਖੁਰਾਕ ਬਹੁਤ ਵਧੀਆ ਤੇ ਪਿਓਰ ਮਿਲਦੀ ਸੀ। ਸ਼ਾਇਦ ਜੇ ਇਹ ਪੇਸ਼ਾ, ਇਹ ਕਿੱਤਾ ਅਸੀਂ ਨਾ ਕਰਦੇ ਹੁੰਦੇ ਤੇ ਮੈਂ ਜਿੰਨਾ ਵੀ ਆਪਣੇ ਵੱਲੋਂ ਬਾਡੀ ਬਿਲਡਿੰਗ ਲੈਵਲ ਤੇ ਅਚੀਵ ਕੀਤਾ, ਉਹ ਕਦੇ ਵੀ ਪੂਰਾ ਨਹੀਂ ਹੋਣਾ ਸੀ।
ਤੇ ਇਹ ਹੁਣ ਤੁਸੀਂ ਇੱਥੇ ਰੋਜ਼ ਹੁੰਦੇ ਹੋ, ਆਪ ਆਪ ਨਿਗਾਹ ਰੱਖਦੇ ਹੋ ਸਾਰੀ?
ਨਹੀਂ, ਡੈਡ ਦੇਖਦੇ ਨੇ ਜ਼ਿਆਦਾ, ਮੈਂ ਵਿੱਚ ਵਿੱਚ ਗੇੜਾ ਮਾਰਦਾ ਰਹਿਣਾ, ਕਦੀ ਆ ਗਏ ਹਨਾ, ਦੇਖਿਆ, ਵੇਟ ਵਾਚ ਕੀਤਾ, ਪਰ ਜ਼ਿਆਦਾ farm ਜਿਹੜਾ ਹੈਗਾ ਬਾਪੂ ਜੀ ਦੇ ਸਿਰ ਤੇ ਹੀ ਹੈ।
ਇਹ ਸ਼ੁਰੂ ਤੋਂ ਫਿਰ ਜਮਸ਼ੇਰ 'ਚ ਹੀ ਆ ਇੱਥੇ?
ਨਹੀਂ, ਇਹ ਪਹਿਲਾਂ ਅਸੀਂ ਸਿਟੀ ਦੇ ਵਿੱਚ ਸੀਗੇ ਬਾਈ ਜੀ।
ਜੀ।
ਇਹ ਜਦੋਂ ਦੋ ਹਜ਼ਾਰ ਦੋ ਦੇ ਵਿੱਚ ਕਾਰਪੋਰੇਸ਼ਨਸ ਨੇ ਰੂਲ ਕੱਢਿਆ ਵੀ ਮੂਵ ਕਰ ਦਿੱਤੀਆਂ ਸ਼ਹਿਰਾਂ ਦੇ ਵਿੱਚੋਂ ਡੇਅਰੀਆਂ ਸਾਰੀਆਂ, ਤੇ ਫਿਰ ਸਾਰਾ ਕੰਪਲੈਕਸ ਇੱਥੇ ਆ ਕੇ ਵਸ ਗਿਆ ਤੇ ਅਸੀਂ ਵੀ ਉਰੇ ਫਿਰ ਸ਼ਿਫਟ ਕੀਤਾ, ਇੱਥੇ ਬਣਾਇਆ।
ਉਧਰੋਂ ਮੂਵ ਕਰਦੇ ਸੀ। ਜੀ ਜੀ। ਤੇ ਤੁਹਾਡੀ ਇਸ ਸਿਹਤ ਖੇਡਾਂ ਵਾਲੇ ਪਾਸੇ ਇਸ ਕਾਰੋਬਾਰ ਦਾ ਕਿੰਨਾ ਕੁ ਹੱਥ ਆ? ਖੁੱਲ੍ਹਾ ਦੁੱਧ, ਦਹੀਂ, ਘਿਓ।
ਨਹੀਂ, ਹਾਂ, ਹੱਥ ਇਹ ਸੀਗਾ ਕਿ ਦਾਦਾ ਜੀ ਨੂੰ ਸ਼ੌਂਕ ਸੀ ਕਬੱਡੀ ਖੇਡਣ ਦਾ, ਪਿਤਾ ਜੀ ਨੂੰ ਸੀਗਾ, ਬਟ ਉਹ ਬਹੁਤ ਵੱਡੇ ਪੱਧਰ ਤੇ ਤਾਂ ਚਲੋ ਉਸ ਵੇਲੇ ਹਾਲਾਤ ਇਦਾਂ ਦੇ ਸੀ, ਨਹੀਂ ਖੇਡ ਸਕੇ। ਬਟ ਫਿਰ ਮੈਂ ਜਦੋਂ ਸ਼ੁਰੂਆਤ ਕੀਤੀ ਤਾਂ ਮੈਨੂੰ ਇਸ dairy farm ਤੋਂ, ਦੇਖੋ ਕੋਈ ਵੀ ਗੇਮ ਕਰਨੀ ਨਾ ਖੁਰਾਕ ਨਾਲ ਹੁੰਦੀ ਹੈ, ਉਹਦੇ ਵਾਸਤੇ ਤੁਹਾਨੂੰ ਦੁੱਧ, ਘਿਓ, ਪਨੀਰ ਜਾਂ ਡਾਈਟ ਜੋ ਵੀ ਚਾਹੀਦਾ ਉਹ ਬਹੁਤ ਇੰਪੋਰਟੈਂਟ ਰੋਲ ਪਲੇ ਕਰਦਾ।
ਜੀ ਜੀ।
ਖੁਰਾਕ ਤੋਂ ਬਿਨਾਂ ਜਿੰਨੀ ਮਰਜ਼ੀ ਮਿਹਨਤ ਕਰੀ ਜਾਓ, ਕੋਈ ਤੁਹਾਡਾ ਕੁਝ ਬਣ ਨਹੀਂ ਸਕਦਾ। ਸੋ ਇਸੇ ਕਰਕੇ ਇਹਦਾ ਬਹੁਤ ਵੱਡਾ ਰੋਲ ਰਿਹਾ ਮੇਰੇ ਖੁਰਾਕ ਦੇ ਵਿੱਚ।
ਸੋ ਇਹਦੇ ਵਿੱਚ ਤੁਸੀਂ ਸੰਭਾਲ ਸੰਭਾਲ ਜਿਹੜੀ ਕਰਦੇ ਆ, ਮੈਂ ਸੁਣ ਰਿਹਾ ਸੀ ਕਿ ਤਕਰੀਬਨ ਬਹੁਤਾ ਤੁਸੀਂ ਆਰਗੈਨਿਕ ਹੀ ਰੱਖਿਆ ਹੋਇਆ ਸਿਸਟਮ।
ਦੇਖੋ, ਕੋਸ਼ਿਸ਼ ਇਹੀ ਹੈ ਵੀ ਆਰਗੈਨਿਕ ਹੀ ਕੀਤਾ ਜਾਵੇ ਜਿੰਨਾ ਵੱਧ ਤੋਂ ਵੱਧ ਹੈ, ਬਟ ਕੁਝ ਪਸ਼ੂ ਕਈ ਵਾਰੀ ਟੀਕੇ ਟੂਕੇ ਤੇ ਜਾਂਦੇ ਨੇ, ਜਿਨ੍ਹਾਂ ਦੇ ਬੱਚੇ ਬੁੱਚੇ ਮਰ ਜਾਂਦੇ ਨੇ।
ਜੀ
ਪਰ ਹੁਣ ਅਸੀਂ ਲੇਟੈਸਟ ਟੈਕਨੋਲੋਜੀ ਨਾਲ ਦੁਬਾਰਾ ਇਹਨੂੰ ਅੱਗੇ ਕਰ ਰਹੇ ਹਾਂ ਕਿ ਮੈਂ ਇੱਥੋਂ ਮੂਵ ਕਰ ਰਿਹਾ, ਜਿੱਥੇ ਮੇਰੀ ਜ਼ਮੀਨ ਹੈ ਉੱਥੇ ਸਾਡਾ ਵਿਚਾਰ ਹੈ ਕਿ ਹੋਰ ਪਸ਼ੂਆਂ ਦਾ ਜੁਗਾੜ ਵੱਡਾ ਕੀਤਾ ਜਾਏ, ਕੋਈ ਪੰਦਰਾਂ ਸੌ ਦੋ ਹਜ਼ਾਰ ਪਸ਼ੂ ਕਰਕੇ, ਤੇ ਫਿਰ ਉੱਥੇ ਮਸ਼ੀਨਰੀ ਸੈਟਅਪ ਜਿਹੜਾ ਪ੍ਰੋਪਰ ਕੀਤਾ ਜਾਏ ਵੀ ਇਹਨਾਂ ਦੀ ਜਿਹੜੀ ਮਿਲਕ ਹੈ, ਮਿਲਕਿੰਗ ਹੈ, ਉਹ ਐਕਚੁਅਲੀ ਬਾਈ ਮਸ਼ੀਨਸ ਹੋ ਸਕੇ।
ਜੀ ਜੀ
ਬਟ ਉਹ ਹਾਲੇ ਮੱਝਾਂ ਵਿੱਚ ਇੰਨੀ ਪੋਸੀਬਲ ਜਾਂ ਕਾਰਗਰ ਨਹੀਂ ਹੈਗੀ। ਗਾਈਆਂ ਦੇ ਜਿਹੜੇ farm ਨੇ ਉੱਥੇ ਜਿਹੜੀ ਮਿਲਕਿੰਗ ਹੈ ਉਹ ਸਾਰੀ ਉਹਨਾਂ ਮਸ਼ੀਨਸ ਨਾਲ ਹੁੰਦੀ ਹੈ।
ਜੀ। ਤੁਸੀਂ ਜ਼ਿਆਦਾ ਮੱਝਾਂ ਦਾ
ਸਾਡਾ ਦੁੱਧ ਕਾਰੋਬਾਰ ਸਿਰਫ ਮੱਝਾਂ ਦਾ ਹੀ ਰਿਹਾ ਜੀ ਸ਼ੁਰੂ ਤੋਂ ਜ਼ਿਆਦਾ। ਗਾਵਾਂ ਵੀ ਹੈਗੀਆਂ ਨੇ, ਗਾਵਾਂ ਥੋੜੀਆਂ ਨੇ, ਪਰ ਮੱਝਾਂ ਜ਼ਿਆਦਾ ਨੇ ਸਾਡੇ ਕੋਲ।
ਜੀ, ਸੋ ਇਹਦੇ ਵਿੱਚ ਹੁਣ ਫੇਰ ਕਿੰਨੇ ਕੁ ਬੰਦੇ ਇਹਦੀ ਦੇਖਭਾਲ ਕਰਦੇ ਤੁਹਾਡੇ ਤੋਂ?
ਦੇਖੋ ਜੀ, ਅਸੀਂ ਬਾਰਾਂ ਮੱਝਾਂ ਤੇ ਇੱਕ ਬੰਦਾ ਛੱਡਿਆ ਹੋਇਆ, ਠੀਕ ਹੈ ਨਾ? ਇੱਕ ਖੁਰਲੀ ਤੇ ਇੱਕ ਬੰਦਾ।
ਜੀ
ਹੁਣ ਜਿੰਨੀਆਂ ਖੁਰਲੀਆਂ ਨੇ ਉਨੇ ਹੀ ਬੰਦੇ ਲੇਬਰ ਹੈ, ਹਨਾ?
ਜੀ
ਦਸ ਤੋਂ ਬਾਰਾਂ ਪਸ਼ੂ, ਇੱਕ ਬੰਦੇ ਨੇ ਉਹਨਾਂ ਦਾ ਪੱਠਾ ਦੱਥਾ, ਉਹਦਾ ਨਵਾਣਾ ਧਵਾਣਾ, ਉਹਦੀ ਚੁਆਈ ਸਵੇਰੇ ਸ਼ਾਮ, ਉਹਦੀ ਟੇਕ ਕੇਅਰ ਦੇ ਅੰਡਰ ਹੁੰਦੀ ਹੈ।
ਜੀ, ਤੇ ਹੁਣ ਤੁਸੀਂ ਜਾਣਾ ਵੀ ਆ, ਆਪਾਂ ਜਲਦੀ ਜਲਦੀ politics ਤੇ ਆ ਜਾਂਦੇ ਆ। ਤੁਹਾਡਾ ਐਲਾਨ ਬੜੀ ਚਰਚਾ ਵਿੱਚ ਆ, Punjab ਦੇ ਬਹੁਤ ਸਾਰੇ ਲੋਕ ਤੁਹਾਡੇ ਵੱਲ ਦੇਖ ਰਹੇ ਜਦੋਂ ਦਾ ਤੁਸੀਂ ਐਲਾਨ ਕੀਤਾ, ਕਿਉਂਕਿ ਨਵੀਆਂ ਸ਼ਖਸੀਅਤਾਂ ਬਹੁਤ ਡਰਦੀਆਂ ਨੇ ਇਸ politics ਤੋਂ ਆਉਣ ਤੋਂ ਵੀ ਗੰਦਾ ਧੰਦਾ ਆ, ਇਲਜ਼ਾਮਬਾਜ਼ੀ ਹੁੰਦੀ ਆ, ਬਹੁਤ ਕੁਝ ਹੁੰਦਾ ਆ। ਤੁਸੀਂ ਕੀ ਸੋਚ ਕੇ politics ਨੂੰ ਜੁਆਇਨ ਕਰਨ ਜਾ ਰਹੇ?
ਦੇਖੋ, ਮੈਂ ਕੋਈ ਏਡੀ ਵੱਡੀ ਸ਼ਖਸੀਅਤ ਤੇ ਹੈ ਨਹੀਂ ਕਿ ਜਿਹਦਾ ਐਲਾਨ ਬੜੀ ਚਰਚਾ 'ਚ ਹੋਵੇ, ਬਟ ਹਾਂ ਚਲੋ ਆਪਣੀ ਇੱਕ ਫਰਟਰਨਿਟੀ ਹੁੰਦੀ, ਕਮਿਊਨਿਟੀ ਹੁੰਦੀ ਹੈ, ਉਹਦੇ ਵਿੱਚ ਜ਼ਰੂਰ ਇੱਕ ਥੋੜੀ ਬਹੁਤੀ ਪਛਾਣ ਰੱਖਦੇ ਹਾਂ। ਔਰ ਜਿੱਦਾਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਕਿ ਮਨ ਵਿੱਚ ਇਹ ਸੀਗਾ ਕਿ ਕੁਛ ਨਾ ਕੁਛ ਨੌਜਵਾਨੀ ਦੇ ਲਈ, ਹੁਣ ਤੱਕ ਸਿਹਤ ਦਿੰਦੇ ਆਏ ਹਾਂ, ਚੰਗੀ ਸਿਹਤ ਨਾਲ ਚੰਗੀ ਐਕਸਰਸਾਈਜ਼ ਕਰੋ, ਚੰਗੀ ਆਪਣੀ ਹੈਲਥ ਦੇ ਨਾਲ ਨਾਲ ਆਪਣੀ ਮੈਂਟਲ ਹੈਲਥ ਨੂੰ ਵਧੀਆ ਬਣਾ ਕੇ ਰੱਖੋ। ਸੋ ਉਹਦੇ ਵਾਸਤੇ ਬਹੁਤ ਜ਼ਰੂਰੀ ਹੈ ਕਿ ਬੱਚਿਆਂ ਨੂੰ ਅਪਰੋਚ ਕਰਨਾ, ਉਹਨਾਂ ਦੀ ਜਿਹੜੀ ਐਨਰਜੀ ਆ ਉਹਨੂੰ ਚੰਗੇ ਪਾਸੇ ਡਾਈਵਰਟ ਕੀਤਾ ਜਾਏ, ਕੁਝ ਸੈਮੀਨਾਰਸ ਕੀਤੇ ਜਾਣ, ਕੁਝ ਇਵੈਂਟਸ ਕੀਤੇ ਜਾਣ, ਔਰ ਉਹਨਾਂ ਵਾਸਤੇ ਬੇਸਿਕ ਰੂਟਸ ਤੇ ਐਸਾ ਇਨਫਰਾਸਟ੍ਰਕਚਰ ਤਿਆਰ ਕੀਤਾ ਜਾਵੇ ਕਿ ਪਿੰਡਾਂ ਦੇ ਵਿੱਚ, ਨਿੱਕੇ ਨਿੱਕੇ ਟਾਊਨਸ ਦੇ ਵਿੱਚ ਉਹਨਾਂ ਵਾਸਤੇ ਫੈਸਿਲਿਟੀਆਂ ਹੋਣ, ਜਿਮ ਹੋਣ, ਗਰਾਊਂਡਸ ਹੋਣ, ਜਿੱਥੇ ਜਾ ਕੇ ਆਪਣੀ ਉਹ ਮਿਹਨਤ ਕਰਨ ਤੇ ਯੂਟਿਲਾਈਜ਼ ਕਰ ਸਕਣ। ਸੋ ਉਹ ਸਾਰੀਆਂ ਚੀਜ਼ਾਂ ਨਿੱਕੀਆਂ ਨਿੱਕੀਆਂ ਨੂੰ ਹੌਲੀ ਹੌਲੀ ਅੱਗੇ ਵੱਡਾ ਕਰਨ ਦਾ ਪਲਾਨ ਤੇ ਹੈਗਾ, ਮਨ 'ਚ ਸੋਚ ਤੇ ਹੈਗੀ ਹੈ। ਸੋ ਦੇਖਦੇ ਹਾਂ ਮਾਲਕ ਦੀ ਕਿਰਪਾ ਨਾਲ ਕਿੰਨਾ ਕਾਮਯਾਬ ਹੁੰਦੇ ਹਾਂ ਔਰ ਕਿੰਨਾ ਲੋਕਾਂ ਦਾ ਸਾਥ ਮਿਲਦਾ।
ਨੌਜਵਾਨੀ ਤੇ ਬਹੁਤ ਚਰਚਾ ਹੁੰਦੀ ਹੈ ਵੀ ਨੌਜਵਾਨੀ ਬਰਬਾਦ ਹੋ ਰਹੀ ਆ। ਤੁਸੀਂ ਵੀ ਸਪੋਰਟਸ ਨਾਲ ਜੁੜੇ ਰਹੇ ਹੋ, ਸਪੋਰਟਸ ਨਾਲ ਜੁੜੇ ਬਹੁਤ ਸਾਰੇ ਨੌਜਵਾਨ ਗੈਂਗਸਟਰ ਬਣੇ, ਔਰ ਮੈਂ ਤੁਹਾਡੀ interview ਸੁਣ ਰਿਹਾ, ਤੁਹਾਡੇ ਵਿੱਚ ਸਟੂਡੈਂਟ ਵੀ ਰਹੇ, ਸੁੱਖਾ ਕਾਹਲਵਾਂ ਵਰਗੇ, ਵਿੱਕੀ ਗੌਂਡਰ ਵਰਗੇ, ਹੋਰ ਜਿਹੜੇ ਤੁਹਾਡੇ ਸਟੂਡੈਂਟ ਰਹੇ ਤੇ ਹੁਣ ਬਹੁਤ ਕੁਝ ਹੋ ਗਿਆ ਉਹਨਾਂ ਨਾਲ।
ਜੀ।
ਸੋ ਉਹਦੇ ਲਈ ਕੀ ਤੁਹਾਡੇ ਦਿਮਾਗ 'ਚ ਪਲੈਨਿੰਗ ਹੈ ਵੀ ਉਹਨੂੰ ਤੁਸੀਂ ਕਿਸ ਤਰੀਕੇ ਨਾਲ ਨੌਜਵਾਨੀ ਬਚਾ ਸਕਦੇ ਹੋ?
ਦੇਖੋ, ਉਹ ਬਹੁਤ ਵੱਡਾ ਰੋਲ ਹੁੰਦਾ ਸਭ ਤੋਂ ਪਹਿਲਾਂ ਤੁਹਾਡੀ ਅਪਬ੍ਰਿੰਗਿੰਗ ਦਾ ਘਰ ਤੋਂ, ਹੈ ਨਾ? ਮੈਨੂੰ ਲੱਗਦਾ ਜਦੋਂ ਬੱਚਾ ਦਸਵੀਂ, ਗਿਆਰ੍ਹਵੀਂ, ਬਾਰ੍ਹਵੀਂ ਚ ਹੁੰਦਾ ਤਾਂ ਉਸੇ ਟਾਈਮ ਤੋਂ ਹੀ ਉਹਦੀ ਜਿਹੜੀ ਐਨਰਜੀ ਹੈ ਨਾ, ਉਹਨੂੰ ਪਹਿਲਾਂ ਤਾਂ ਮਾਂ-ਬਾਪ ਦਾ ਫਰਜ਼ ਬਣਦਾ ਕਿ ਡਾਇਰੈਕਸ਼ਨ ਦੇਣੀ ਸ਼ੁਰੂ ਕਰ ਦੇਣੀ ਚਾਹੀਦੀ ਚੰਗੀ। ਫਿਰ ਉਸ ਤੋਂ ਬਾਅਦ ਦੂਜਾ ਫਰਜ਼ ਬਣਦਾ ਸਾਡੀ ਸੁਸਾਇਟੀ, ਸਾਡੇ ਸਕੂਲ ਟੀਚਰਸ, ਔਰ ਜਿਹੜਾ ਕਿ ਸਾਰੇ ਮੈਨੂੰ ਲੱਗਦਾ ਨਿਭਾਉਂਦੇ ਆ, ਬਟ ਕਿਤੇ ਨਾ ਕਿਤੇ ਉਹਨਾਂ ਵਿੱਚ ਉਸ ਵੇਲੇ ਐਨਰਜੀ ਤੇ ਇਮੈਚੁਰ ਪੁਣਾ ਜਾਂ ਬਚਪਨਾ ਕਹਿ ਦਈਏ ਹੁੰਦਾ ਕਿ ਉਹ ਕਿਤੇ ਨਾ ਕਿਤੇ ਜਾ ਕੇ ਡਿਸਟਰੈਕਟ ਹੋ ਜਾਂਦੇ ਆ ਪਾਵਰ ਤੋਂ, ਰੈਲੀਆਂ 'ਚ ਡਾਈਵਰਟ ਚਲੇ ਗਏ, ਤੇ ਫਿਰ ਉਹਨਾਂ ਦੇ ਬ੍ਰੇਨ ਨੂੰ ਥੋੜਾ ਥੋੜਾ ਵਾਸ਼ ਕੀਤਾ ਜਾਂਦਾ ਜਿਹੜੇ ਲੋਕਲ ਮੰਤਰੀ, ਸੰਤਰੀ ਜਾਂ ਐਮਐਲਏਜ਼ ਹੁੰਦੇ ਨੇ, ਕਿਉਂਕਿ ਉਹਨਾਂ ਨੂੰ ਰੈਲੀਆਂ 'ਚ ਇਕੱਠ ਚਾਹੀਦਾ। ਸੋ ਇਹੋ ਜਿਹੇ ਨੌਜਵਾਨ ਫਿਰ ਉਹਨਾਂ ਦੇ ਹੱਥੇ ਚੜ੍ਹ ਜਾਂਦੇ ਨੇ।
ਸੋ ਜਿਹੜੇ ਜਿਹੜੇ ਪੋਲੀਟੀਸ਼ੀਅਨ ਨੇ ਉਹ ਇਹੋ ਜਿਹੀ ਮਸਲ ਪਾਵਰ ਚਾਹੁੰਦੇ ਹੁੰਦੇ ਆ, ਸੋ ਤੁਹਾਨੂੰ ਲੱਗਦਾ ਕਿ ਬਹੁਤ ਰੋਲ ਹੈ ਇਹਨਾਂ ਚੀਜ਼ਾਂ ਦਾ ਪੋਲੀਟੀਸ਼ੀਅਨਸ ਦਾ?
ਉਸ ਚੀਜ਼ ਨੂੰ ਸਟਾਪ ਕਰਨ ਦੀ ਕੋਸ਼ਿਸ਼ ਕਰਾਂਗੇ। ਬਿਲਕੁਲ, ਦੇਖੋ ਜਿਹੜੀ politics ਹੈ ਉਹਦੇ ਵਿੱਚ ਮਨੀ ਪਾਵਰ, ਮਸਲ ਪਾਵਰ ਦੋਨੇ ਚਾਹੀਦੀਆਂ ਹੁੰਦੀਆਂ ਨੇ, ਬਟ ਉਹਦੇ ਵਾਸਤੇ ਤੁਸੀਂ ਮਸਲ ਪਾਵਰ ਨੂੰ ਉਹਨਾਂ ਬੱਚਿਆਂ ਨੂੰ ਬਲੀ ਦਾ ਬੱਕਰਾ ਨਹੀਂ ਬਣਾ ਸਕਦੇ ਵੀ ਜਿਹੜੇ ਬੱਚੇ ਬੜੇ
ਜੀ
ਛੋਟੇ ਨੇ ਹਾਲੇ, ਇਮੈਚੁਰ ਨੇ, ਜਿਨ੍ਹਾਂ ਜ਼ਿੰਦਗੀ 'ਚ ਕੋਈ ਦੇਖਿਆ ਨਹੀਂ, ਕੁਝ ਕੀਤਾ ਨਹੀਂ, ਔਰ ਉਹ ਉਹ ਪਰਿਵਾਰ ਜਿਨ੍ਹਾਂ ਦੇ ਉਹ ਬੱਚੇ ਚਲੇ ਜਾਂਦੇ ਨੇ, ਉਹਨਾਂ ਦਾ ਪੇਨ ਜਾ ਕੇ ਦੇਖੋ, ਉਹਨਾਂ ਮਾਵਾਂ ਦਾ ਦਰਦ ਜਾ ਕੇ ਦੇਖੋ।
ਜੀ ਜੀ ਬਿਲਕੁਲ ਜੀ,
ਤੇ ਜੇ ਆਪਾਂ ਦੋ ਚਾਰ ਪੰਜ ਪਰਸੈਂਟ ਵੀ ਕਰ ਸਕੇ ਤਾਂ ਮੈਨੂੰ ਲੱਗਦਾ ਕਿ ਮੇਰੀ ਬਹੁਤ ਵੱਡੀ ਅਚੀਵਮੈਂਟ ਰਹੇਗੀ।
ਬਿਲਕੁਲ ਜੀ। ਝੁੱਲਿਆ ਚ ਘਾਹ ਜਿਹੜਾ ਉਹ ਉੱਗ ਪੈਂਦਾ ਉਹਨਾਂ ਲੋਕਾਂ ਦੇ, ਸੋ ਉਹਨਾਂ ਘਰਾਂ ਦੇ ਵਿੱਚ। ਸੋ ਜਿਹੜੀ ਮੈਂ ਨਾਂ ਲਿਆ ਸੀ, ਇਹ ਤੁਹਾਡੇ ਸਾਹਮਣੇ ਵੱਡੇ ਹੋਏ ਸੀਗੇ, ਉਹਨਾਂ ਵਿੱਚ ਵੀ ਕੋਈ ਪੋਲੀਟੀਸ਼ੀਅਨ ਦਾ ਰੋਲ ਸੀਗਾ ਤੁਹਾਨੂੰ ਲੱਗਦਾ?
ਬਹੁਤ ਬਹੁਤ ਇੱਥੋਂ ਲੋਕਲ ਹੀ ਪੋਲੀਟੀਸ਼ੀਅਨ ਸੀਗੇ, ਮੈਂ ਹੁਣ ਹਾਲੇ ਨਾਮ ਨਹੀਂ ਲੈਣਾ ਚਾਹੁੰਦਾ, ਪਰ ਟਾਈਮ ਆਉਣ ਤੇ ਨਾਮ ਲਵਾਂਗੇ ਕਿ ਕਿਹਨੇ ਕਿਸ ਮੰਤਰੀਆਂ, ਕਿਹਨਾਂ ਮੰਤਰੀਆਂ ਦੇ ਉਹ ਸ਼ਿਕਾਰ ਹੋਏ।
ਜੀ ਜੀ
ਪਰ ਦੁੱਖ ਦੀ ਗੱਲ ਇਹ ਹੈ ਕਿ ਉਹ ਮੰਤਰੀ ਸੰਤਰੀ ਅੱਜ ਵੀ ਪਾਵਰ ਸੱਤਾ ਵਿੱਚ ਨਿੱਘ ਮਾਣ ਰਹੇ ਨੇ, ਆਪਣੇ ਪਰਿਵਾਰ ਵਿੱਚ ਖਾ ਪੀ ਹੰਢਾ ਰਹੇ ਨੇ, ਪਰ ਜਿਹੜੇ ਸਾਡੇ ਬੱਚੇ ਸੀ ਉਹ ਇਸ ਦੁਨੀਆ ਨੂੰ ਅਲਵਿਦਾ ਕਹਿ ਚੁੱਕੇ ਹੋਏ।
ਜੀ ਜੀ
ਉਹਨਾਂ ਉਹਦੀ ਥਾਂ ਨਵੇਂ ਹੋਰ ਬੱਚੇ ਕੋਲ ਲੈਣ ਦੇ ਨਾਲ
ਜੀ। ਸੋ ਸਿਲਸਿਲਾ ਚੱਲ ਰਿਹਾ ਲਗਾਤਾਰ।
ਉਹ ਸਿਲਸਿਲਾ ਚੱਲਦਾ ਪਿਆ ਔਰ ਉਹ ਸਿਲਸਿਲੇ ਨੂੰ ਅਸੀਂ ਤੋੜਨਾ ਚਾਹੁੰਦੇ ਹਾਂ।
ਇੱਕ ਸਵਾਲ ਸਾਰਿਆਂ ਦਿਮਾਗ 'ਚ ਇਹ ਚੱਲ ਰਿਹਾ ਵੀ ਤੁਸੀਂ ਆਜ਼ਾਦ ਜਾਓਗੇ, ਕਿਸੇ ਪਾਰਟੀ ਨਾਲ ਜਾਓਗੇ, ਉਹਦੇ ਤੇ ਤੁਹਾਡਾ ਕੀ ਤਿਆਰੀ ਆ?
ਦੇਖੋ, ਮੇਰੇ ਕੋਲ ਦੋਨੋਂ ਵਿੰਡੋਜ਼ ਹੈਗੀਆਂ ਨੇ। ਮੈਂ ਜੇ ਕਿਸੇ ਪਾਰਟੀ ਨਾਲ ਮੇਰੀ ਵਿਚਾਰਧਾਰਾ ਮੈਚਅਪ ਹੁੰਦਾ ਹੈ ਜਾਂ ਅਸੀਂ ਉਹਨਾਂ ਦੇ ਪ੍ਰੋਟੋਕਾਲ ਵਿੱਚ ਫਿੱਟ ਹੁੰਦੇ ਆ ਜਾਂ ਉਹਨਾਂ ਨਾਲ ਮੈਨੂੰ ਲੱਗਦਾ ਹੈ ਕਿ ਮੈਨੂੰ ਜਾ ਕੇ ਵੀ ਕੁਝ ਕਰਨ ਦਾ ਮੌਕਾ ਮਿਲਦਾ ਹੈ ਕਿ ਮੈਂ ਜ਼ਿਆਦਾ ਬਾਈਂਡ ਨਹੀਂ ਹੋ ਜਾਊਂਗਾ, ਤੇ ਡੈਫੀਨਿਟਲੀ ਕਿਸੇ ਪਾਰਟੀ ਨਾਲ ਜਾਵਾਂਗੇ, ਔਰ ਨਹੀਂ ਤੇ ਫਿਰ ਆਜ਼ਾਦ ਲੜ ਕੇ ਕੋਸ਼ਿਸ਼ ਕਰਾਂਗੇ ਵੀ ਜਿੱਤ ਸਕੀਏ।
ਜੀ ਜੀ। ਤੇ ਜਿਹੜੀ ਮੌਜੂਦਾ ਸਰਕਾਰ ਹੈ ਨਸ਼ਾ ਖਿਲਾਫ ਯੁੱਧ ਛੇੜਿਆ ਹੋਇਆ, ਉਹ ਤੋਂ ਤੁਸੀਂ ਕਿੱਦਾਂ ਸਹਿਮਤ ਹੋ, ਸੰਤੁਸ਼ਟ ਹੋ ਜਾਂ ਕਿਵੇਂ ਹੋ?
ਨਹੀਂ, ਦੇਖੋ, ਤੁਹਾਨੂੰ ਵੀ ਸਾਰਿਆਂ ਨੂੰ ਪਤਾ ਹੈ ਵੀ ਠੀਕ ਹੈ ਤੁਸੀਂ ਇੱਕ ਕੰਜ਼ੰਪਸ਼ਨ ਨੂੰ ਕੰਟਰੋਲ ਕਰ ਰਹੇ ਹੋ, ਬਟ ਉਹ ਗਰਾਊਂਡ ਰੂਟ ਤੇ ਬੱਚਾ ਜਿਹੜਾ ਹੈਗਾ ਜਾ ਹੀ ਕਿਉਂ ਰਿਹਾ ਨਸ਼ੇ ਵੱਲ?
ਜੀ
ਮੇਨ ਰੀਜ਼ਨ ਤੇ ਇਹ ਹੈ ਕਿ ਉਹਨੂੰ ਕੋਈ ਸਟ੍ਰੈਸ ਹੈ, ਕਿ ਉਹ ਸ਼ੌਂਕੀਆ ਤੌਰ ਤੇ ਜਾ ਰਿਹਾ, ਜਾਂ ਉਹਦੇ ਕੋਲ ਰੁਜ਼ਗਾਰ ਨਹੀਂ ਹੈ, ਜਾਂ ਉਹਦੀ ਮਾਨਸਿਕ ਪ੍ਰਸਥਿਤੀ ਕੀ ਹੈ ਵੀ ਉਹਨੂੰ ਨਸ਼ਾ ਲੈਣਾ ਪੈ ਰਿਹਾ।
ਜੀ
ਇਹਨਾਂ ਚੀਜ਼ਾਂ ਤੇ ਕੰਮ ਕਰਨ ਦੀ ਲੋੜ ਹੈ, ਅਵੇਅਰ ਕਰਨਾ, ਸੈਮੀਨਾਰਸ ਕਰਨੇ, ਸਕੂਲਸ ਦੇ ਵਿੱਚ ਇਸ ਚੀਜ਼ ਦੀ ਸ਼ੁਰੂਆਤ ਹੋਣੀ ਚਾਹੀਦੀ ਹੈ। ਉਹ ਚੀਜ਼ਾਂ ਮਿਸਿੰਗ ਨੇ। ਹਾਂ, ਤੁਸੀਂ ਉੱਪਰ ਜਾ ਕੇ ਸਭ ਤੋਂ ਉੱਪਰ ਉੱਪਰ ਜੇ ਪੈਡਲਰਸ ਤੇ ਸਮਗਲਰਸ ਫੜ ਵੀ ਲਓਗੇ, ਕੰਜ਼ੰਪਸ਼ਨ ਤਾਂ ਘਟ ਗਈ, ਪਰ they are still there.
ਜੀ ਜੀ।
ਉਹਨਾਂ ਦਾ ਇਲਾਜ ਹੋਣਾ, ਉਹਨਾਂ ਨੂੰ ਰੀਹੈਬ ਕਰਨਾ ਬਹੁਤ ਜ਼ਰੂਰੀ ਹੈ।
ਤੁਹਾਡੇ ਤੱਕ ਪਾਰਟੀਆਂ ਪਹੁੰਚ ਕਰ ਰਹੀਆਂ ਨੇ ਤੁਹਾਡੇ ਐਲਾਨ ਤੋਂ ਬਾਅਦ?
ਨਹੀਂ ਨਹੀਂ, ਹਾਲੇ ਮੈਨੂੰ ਤੱਕ ਕਿਸੇ ਪਾਰਟੀ ਨੇ ਪਹੁੰਚ ਨਹੀਂ ਕੀਤੀ, ਬਟ ਮੈਨੂੰ ਲੱਗਦਾ ਟਾਈਮ ਆਉਣ ਤੇ ਜ਼ਰੂਰ ਹੌਲੀ ਹੌਲੀ ਪਹੁੰਚ ਕਰਨਗੀਆਂ।
ਜੀ
ਔਰ ਕਿਉਂਕਿ ਲੁਧਿਆਣਾ ਜਿਮਨੀ ਚੋਣ 'ਚ ਵੀ ਬਹੁਤ ਸਾਰੇ ਲੋਕ ਪਾਰਟੀ ਉੱਥੇ ਰੁੱਝੀਆਂ ਹੋਈਆਂ ਨੇ, Let's wait and watch ਉੱਥੋਂ ਦੇ ਰਿਜ਼ਲਟਸ ਕੀ ਕਹਿੰਦੇ ਨੇ।
ਹਾਂਜੀ।
ਸੋ ਪਾਰਟੀਆਂ ਆਉਣਗੀਆਂ ਤਾਂ ਵੀ ਰੈਡੀ ਆ, ਨਹੀਂ ਆਉਣਗੀਆਂ ਅਸੀਂ ਤਾਂ ਵੀ ਤਿਆਰ ਹਾਂ।
ਸੋ ਤੁਹਾਡੀ ਜਿਹੜੀ ਸਿਆਸੀ ਬੈਟਲ ਆ ਉਹ Jalandhar ਹੀ ਹੋਊਗੀ?
ਹਾਂਜੀ, ਬਿਲਕੁਲ Jalandhar ਤੋਂ ਲੜਾਂਗੇ, ਔਰ ਹੋ ਸਕਦਾ ਕਿ ਜੇ ਸਟ੍ਰੈਟਜੀ ਬਣਦੀ ਹੈ ਤੇ ਵੈਸੇ ਮੇਰਾ ਗੁਰਦਾਸਪੁਰ ਬਟਾਲਾ ਵੀ ਮੇਰਾ ਆਪਣਾ ਇਲਾਕਾ, ਤਲਵੰਡੀ ਝੁੰਗਲਾ ਮੇਰਾ ਪਿੰਡ ਹੈ, ਤੇ ਉੱਥੇ ਵੀ ਬਹੁਤ ਸਾਰੀ ਜਨਰਲ ਸੀਟਸ ਹੈਗੀਆਂ ਨੇ।
ਜੀ ਜੀ
ਤੇ ਸਾਡਾ ਉੱਥੇ ਡੇਰਾ ਸੱਚਪੁਰ ਪਾਤਸ਼ਾਹ ਕਿਲੇ ਮਹਾਰਾਜ ਹਰਨਾਮ ਸਿੰਘ ਜੀ, ਉਹਨਾਂ ਦੀ ਸੰਗਤ, ਮੇਰੇ ਆਪਣੇ ਪਿੰਡ ਆਲੇ ਦੁਆਲੇ, ਮੇਰੇ ਸ਼ਰੀਕੇ, ਨਾਨਕੇ ਦਾਦਕੇ, so so many things.
ਜੀ
So let's see ਕਿ ਪਹਿਲਾਂ ਧਿਆਨ ਇੱਥੇ ਆ ਵੀ ਇਸ ਅਸੀਂ Jalandhar ਤੋਂ, ਨਹੀਂ ਤਾਂ ਫਿਰ ਅਸੀਂ ਕਿਤੇ ਵੀ ਜਾ ਸਕਦੇ ਹਾਂ।
ਜੀ। ਸੋ ਬਹੁਤ ਬਹੁਤ ਧੰਨਵਾਦ ਜੀ ਤੇ ਬਹੁਤ ਮੁਬਾਰਕਬਾਦ ਤੁਹਾਨੂੰ ਨਵੀਂ ਪਾਰੀ ਲਈ। ਸ਼ੁਕਰੀਆ, thank you.
Thank you ਭਾਜੀ, thank you so much.
ਸੋ ਇਹ ਸਨ ਘੁੰਮਣ ਸਾਹਿਬ, ਜਿਨ੍ਹਾਂ ਨੇ ਬਹੁਤ ਖੁੱਲ੍ਹ ਕੇ ਗੱਲਬਾਤ ਕੀਤੀ ਸਾਡੇ ਨਾਲ। ਇਹ ਉਹਨਾਂ ਦਾ dairy farm ਆ। ਸੋ ਅੱਗੇ ਤੋਂ ਵੀ ਅਸੀਂ ਹੋਰ ਇਸ ਤਰੀਕੇ ਦੇ interview ਜਿਹੜੀਆਂ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਦੇਖਦੇ ਰਹੋ V nine Punjabi.